ਹਾਂਜੀ ਸਟੂਡੈਂਟ, ਅੱਜ ਦੀ ਕਲਾਸ ਦੇ ਵਿੱਚ ਕਰਾਂਗੇ ਆਪਾਂ ਸਮਾਨਾਰਥਕ ਸ਼ਬਦ। ਇਹ ਆਪਾਂ ਪੰਜਾਬ ਦੇ ਕੋਈ ਵੀ ਐਗਜ਼ਾਮ ਤੁਸੀਂ ਦੇ ਕੇ ਦੇਖ ਸਕਦੇ ਹੋ। ਪੰਜਾਬੀ ਜਿਹੜਾ ਏ ਦਾ ਪੇਪਰ ਹੁੰਦਾ, ਉਹ 50 ਨੰਬਰ ਦਾ ਹੁੰਦਾ ਹੈ। 50 ਦੇ ਵਿੱਚੋਂ ਆਪਾਂ ਨੂੰ ਕੁਆਲੀਫਾਈ ਕਰਨ ਵਾਸਤੇ 25 ਨੰਬਰ ਚਾਹੀਦੇ ਨੇ, ਠੀਕ ਹੈ। ਉਹ ਸਿਰਫ ਕੁਆਲੀਫਾਈ ਪੇਪਰ ਹੁੰਦਾ ਹੈ। ਇੱਕ ਹੁੰਦਾ ਪੰਜਾਬੀ ਬੀ, ਏ ਪੇਪਰ ਹੁੰਦਾ, ਇੱਕ ਬੀ ਹੁੰਦਾ ਹੈ। ਇਹਦੇ ਵਿੱਚ ਆਪਾਂ ਨੂੰ 50 ਦਾ ਹੁੰਦਾ ਹੈ, 50 ਦੇ ਵਿੱਚੋਂ ਆਪਾਂ ਨੂੰ 25 ਨੰਬਰ ਚਾਹੀਦੇ ਨੇ ਕੁਆਲੀਫਾਈ ਕਰਨ ਲਈ, ਠੀਕ ਹੈ। ਇਹਦੇ ਲਈ ਵੀ ਇਹ ਜਿਹੜਾ ਏ ਪੇਪਰ, ਉਹਦੇ ਲਈ ਵੀ ਇੰਪੋਰਟੈਂਟ ਕਲਾਸ ਹੈ, ਤੇ ਜਿਹੜਾ ਬੀ ਪੇਪਰ ਹੈ, ਉਹਦੇ ਵਿੱਚ ਆਉਂਦੀ ਹੈ 10 ਨੰਬਰ ਦੀ ਪੰਜਾਬੀ, ਠੀਕ ਹੈ, ਤੇ ਉਹਦੇ ਲਈ ਵੀ ਇੰਪੋਰਟੈਂਟ ਕਲਾਸ ਹੈ। ਤੇ ਕਲਾਸ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨਾ, ਸ਼ੇਅਰ ਕਰਨਾ। ਸਮਾਨਾਰਥਕ ਸ਼ਬਦ ਤੇ ਇਸ ਕਲਾਸ ਦੇ ਵਿੱਚ ਆਪਾਂ 10-10 ਕਰਾ ਕਰਾਂਗੇ ਡੇਲੀ ਡੇਲੀ, ਤੁਹਾਨੂੰ ਸਮਾਨਾਰਥਕ ਸ਼ਬਦ ਦੀ ਕਲਾਸ ਮਿਲਿਆ ਕਰੂਗੀ। ਇੰਗਲਿਸ਼ ਦੇ ਵਿੱਚ ਇਹਨਾਂ ਨੂੰ ਕਹਿੰਦੇ ਆ ਸਿਨੋਨੀਅਮ, ਠੀਕ ਹੈ। ਤਾਂ ਚਲੋ ਕਰਦੇ ਹਾਂ ਕਲਾਸ ਨੂੰ ਸਟਾਰਟ। ਪਹਿਲਾ ਵਰਡ ਆਪਣਾ, ਪਹਿਲਾ ਆਪਣਾ ਉਸਤਾਦ। ਉਸਤਾਦ। ਇਹ ਜਿਹੜੇ ਮੈਂ 10 ਕਰਾਵਾਂਗਾ, ਇਹ ਮੈਂ ਉਹੀ 10 ਕਰਾਵਾਂਗਾ ਜਿਹੜੇ ਵਾਰ-ਵਾਰ ਐਗਜ਼ਾਮ ਦੇ ਵਿੱਚ ਰਿਪੀਟ ਹੁੰਦੇ ਨੇ, ਉਹੀ ਲੈ ਕੇ ਆਇਆ ਮੈਂ। ਐਗਜ਼ਾਮ ਚੱਕੇ ਨੇ ਪਿਛਲੇ ਜਿੰਨੇ ਵੀ ਐਗਜ਼ਾਮ ਹੋਏ ਨੇ ਪੰਜਾਬ ਪੁਲਿਸ ਦੇ, ਪੰਜਾਬ ਪਟਵਾਰੀ ਦੇ, ਸਾਰੇ ਐਗਜ਼ਾਮਾਂ ਦੇ ਵਿੱਚੋਂ ਕੱਢ ਕੇ ਲੈ ਕੇ ਆਇਆ ਮੈਂ, ਠੀਕ ਹੈ। ਉਸਤਾਦ, ਉਸਤਾਦ ਨੂੰ ਕੀ ਕਹਿੰਦੇ ਹੋਰ? ਅਧਿਆਪਕ। ਅਧਿਆਪਕ, ਗੁਰੂ, ਠੀਕ ਹੈ, ਅਧਿਆਪਕ, ਗੁਰੂ। ਦੂਜਾ ਆਪਣਾ ਇੱਜ਼ਤ, ਮਾਣ, ਸਤਿਕਾਰ, ਠੀਕ ਹੈ। ਤੀਜਾ ਵਰਡ ਆਪਣਾ ਉਮੀਦ। ਉਮੀਦ, ਇੱਛਾ। ਇੱਛਾ, ਆਸ, ਕਾਮਨਾ, ਠੀਕ ਹੈ। ਚੌਥਾ ਵਰਡ ਆਪਣਾ ਤਾਰੀਫ। ਤਾਰੀਫ, ਪ੍ਰਸ਼ੰਸਾ, ਉਸਤਤ, ਪ੍ਰਸ਼ੰਸਾ, ਉਸਤਤ। ਪੰਜਵਾਂ ਵਰਡ ਹੈ ਚੋਖਾ। ਪੰਜਵਾਂ ਵਰਡ ਆਪਣਾ ਚੋਖਾ। ਬਹੁਤ, ਅਧਿਕ, ਬਹੁਤ ਅਧਿਕ, ਜ਼ਿਆਦਾ, ਬਹੁਤ ਅਧਿਕ, ਜ਼ਿਆਦਾ, ਠੀਕ ਹੈ। ਛੇਵਾਂ ਵਰਡ ਆਪਣਾ ਉਜਾਲਾ। ਉਜਾਲਾ ਹੁੰਦਾ ਚਾਨਣ, ਪ੍ਰਕਾਸ਼, ਰੋਸ਼ਨੀ। ਠੀਕ ਹੈ, ਚਾਨਣ, ਪ੍ਰਕਾਸ਼, ਰੋਸ਼ਨੀ। ਨੈਕਸਟ ਹੈ ਆਦਰ। ਸਤਿਕਾਰ, ਇੱਜ਼ਤ। ਇਹ ਤੁਸੀਂ ਨੋਟ ਕਰ ਲਓ, ਠੀਕ ਹੈ। ਜੇ ਤੁਸੀਂ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਲਓ, ਮੈਂ ਸਾਈਡ ਦੇ ਵਿੱਚ ਹੋ ਜਾਂਦਾ। ਇਹ ਉਹੀ ਨੇ ਜਿਹੜੇ ਵਾਰ-ਵਾਰ ਐਗਜ਼ਾਮ ਦੇ ਵਿੱਚ ਪੁੱਛੇ ਗਏ ਨੇ। ਮੈਂ ਪਿੱਛੇ ਜਿੰਨੇ ਵੀ ਪੰਜਾਬ ਪੁਲਿਸ ਦੇ ਜਾਂ ਪੰਜਾਬ ਪਟਵਾਰੀ ਦੇ ਜਾਂ ਜੇਲ੍ਹ ਵਾਰਡਨ ਦੇ ਐਗਜ਼ਾਮ ਹੋਏ ਨੇ, ਉਹ ਸਾਰੇ ਦੇ ਸਾਰੇ ਐਗਜ਼ਾਮ ਇਕੱਠੇ ਕੀਤੇ, ਫਿਰ ਉਹਨਾਂ ਦੇ ਵਿੱਚੋਂ ਮੈਨੂੰ ਇਹ ਸਿਲੈਕਟ ਕੀਤੇ, ਠੀਕ ਹੈ। ਉਹ ਕਰ ਰਹੇ ਹਾਂ ਆਪਾਂ। ਇਹ ਦੋ ਦੋ ਤਿੰਨ ਤਿੰਨ ਕਿਉਂ ਕਰਵਾ ਰਹੇ ਹਾਂ? ਕਿਉਂਕਿ ਇੱਕ ਆਪਣੇ ਕਈ ਵਾਰ ਮਾਈਂਡ ਤੋਂ ਸਕਿਪ ਹੋ ਜਾਂਦਾ, ਤਾਂ ਕਰਕੇ ਦੋ ਦੋ ਤਿੰਨ ਤਿੰਨ ਕਰਵਾ ਰਹੇ ਹਾਂ ਮੈਂ, ਠੀਕ ਹੈ। ਜਿਵੇਂ ਉਸਤਾਦ, ਉਸਤਾਦ ਅਧਿਆਪਕ ਵੀ ਕਹਿ ਸਕਦੇ ਹਾਂ, ਗੁਰੂ ਵੀ ਕਹਿ ਸਕਦੇ ਹਾਂ। ਇੱਜ਼ਤ, ਮਾਣ, ਸਤਿਕਾਰ। ਉਮੀਦ, ਇੱਛਾ, ਚਾਅ, ਕਾਮਨਾ, ਠੀਕ ਹੈ। ਤਾਰੀਫ, ਪ੍ਰਸ਼ੰਸਾ ਕਰਨਾ, ਉਸਤਤ। ਚੋਖਾ, ਬਹੁਤ, ਅਧਿਕ, ਜ਼ਿਆਦਾ। ਉਜਾਲਾ, ਉਜਾਲਾ ਨੂੰ ਚਾਨਣ, ਪ੍ਰਕਾਸ਼, ਰੋਸ਼ਨੀ, ਠੀਕ ਹੈ। ਆਦਰ, ਸਤਿਕਾਰ, ਇੱਜ਼ਤ। ਕਰ ਲਏ ਨੋਟ?
ਤੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੇ ਟੌਪਿਕ ਡਿਸਕਸ ਕਰਾਂਗੇ। ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਜਿੰਨੇ punjabivyakaran ਦੇ ਟੌਪਿਕ ਹੁੰਦੇ ਨੇ। ਨਾਂਵ ਹੋ ਗਿਆ, ਪੜਨਾਂਵ ਹੋ ਗਿਆ, ਵਿਸ਼ੇਸ਼ਣ ਹੋ ਗਿਆ, ਕਿਰਿਆ ਹੋ ਗਿਆ, ਕਿਰਿਆ ਵਿਸ਼ੇਸ਼ਣ ਹੋ ਗਿਆ, ਵਿਸਮਿਕ ਹੋ ਗਏ। ਠੀਕ ਹੈ, ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਣਗੀਆਂ ਸਾਰੇ ਟੌਪਿਕਾਂ ਦੀਆਂ। ਅੱਗੇ ਹੈ ਆਕਾਸ਼, ਗਗਨ, ਆਸਮਾਨ। ਨੈਕਸਟ ਹੈ ਨਿਰਮਲ, ਨਿਰਮਲ, ਸਾਫ਼, ਸ਼ੁੱਧ। ਠੀਕ ਹੈ, ਸਾਫ਼, ਸ਼ੁੱਧ। ਨੈਕਸਟ ਹੈ ਇਸਤਰੀ, ਔਰਤ, ਨਾਰੀ, ਤੀਵੀਂ। ਠੀਕ ਹੈ, ਇਹ ਸੀ ਆਪਣੀ ਅੱਜ ਦੀ ਵੀਡੀਓ ਜਿਹਦੇ ਵਿੱਚ ਆਪਾਂ 10 ਕਰੇ ਨੇ ਸਮਾਨਾਰਥਕ ਸ਼ਬਦ। ਆਕਾਸ਼, ਗਗਨ, ਆਸਮਾਨ, ਠੀਕ ਹੈ, ਨਿਰਮਲ, ਸਾਫ਼, ਸ਼ੁੱਧ, ਇਸਤਰੀ, ਔਰਤ, ਨਾਰੀ, ਤੀਵੀਂ। ਠੀਕ ਹੈ, ਤੇ ਸਮਾਨਾਰਥਕ ਸ਼ਬਦ ਆਪਾਂ ਡੇਲੀ ਦੇ 10-10 ਕਰਿਆ ਕਰਾਂਗੇ। ਠੀਕ ਹੈ, 10-10 ਕਰਕੇ ਕਰਾਂਗੇ ਤਾਂ ਮਹੀਨੇ ਵਿੱਚ ਤੁਹਾਡੇ ਹੋ ਜਾਣੇ ਆ 300। 10-10 ਕਰਕੇ ਕਰਾਂਗੇ ਤਾਂ 300 ਹੋ ਜਾਣੇ ਮਹੀਨੇ ਵਿੱਚ। ਮਹੀਨੇ ਵਿੱਚ 300 ਹੋਣਗੇ। ਜੇ ਤੁਹਾਨੂੰ 250 ਵੀ ਯਾਦ ਰਹਿ ਗਏ, ਉਹ ਵੀ ਬਹੁਤ ਵੱਡੀ ਗੱਲ ਹੈ। ਠੀਕ ਹੈ, 250 ਵੀ ਤੁਹਾਨੂੰ ਯਾਦ ਰਹਿ ਗਈ, ਉਹ ਬਹੁਤ ਵੱਡੀ ਗੱਲ ਹੈ। ਇਹ 1000, 2000 ਸਮਾਨਾਰਥਕ ਸ਼ਬਦ ਨੇ ਜਿਹੜੇ ਮੈਂ ਐਗਜ਼ਾਮ ਦੇ ਵਿੱਚ ਕੱਢੇ ਨੇ। ਜਿਹੜੇ ਪਿੱਛੇ ਜਿੰਨੇ ਵੀ ਐਗਜ਼ਾਮ ਹੋਏ ਨੇ, ਉਹਨੇ ਸਾਰੇ 2016 ਤੋਂ ਲੈ ਕੇ 2024 ਤੱਕ ਜਿੰਨੇ ਵੀ ਐਗਜ਼ਾਮ ਹੋਏ ਨੇ, ਸਾਰੇ ਦੇ ਸਾਰੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਆਏ ਹੋਏ ਨੇ।
ਏ ਪੇਪਰ ਦੇ ਵਿੱਚ ਵੀ, ਬੀ ਪੇਪਰ ਦੇ ਵਿੱਚ, ਉਹ ਸਾਰੇ ਸਾਰੇ ਇਕੱਠੇ ਕੀਤੇ ਨੇ ਮੈਂ, ਠੀਕ ਹੈ। ਉਹਨਾਂ ਵਿੱਚੋਂ ਬਣਾ ਰਹੇ ਹਾਂ ਵੀਡੀਓ ਤੇ ਉਹ ਤੁਹਾਨੂੰ ਮਤਲਬ ਕਰਾਵਾਂ ਹਰ ਇੱਕ ਬੱਚੇ ਨੂੰ, ਕਿਉਂਕਿ ਆਪਾਂ ਜਿਹੜੀ ਬੁੱਕਾਂ ਪੜ੍ਹਦੇ ਹਾਂ, ਬੁੱਕਾਂ ਦੇ ਵਿੱਚ ਆਪਾਂ ਹੋਰ ਪੜ੍ਹ ਜਾਂਦੇ ਹਾਂ, ਉੱਥੇ ਹੋਰ ਆ ਜਾਂਦਾ, ਕਿਉਂਕਿ ਬਾਰ-ਬਾਰ ਉਹੀ ਪੁੱਛ ਰਹੇ ਨੇ। ਮੈਂ ਪਿਛਲੇ ਪੇਪਰ ਵੀ ਚੱਕ ਕੇ ਦੇਖੇ ਨੇ, ਇੱਕ ਦੋ ਛੱਡ ਕੇ, ਸ਼ਿਫਟਾਂ ਛੱਡ ਕੇ, ਦੂਜੇ ਤੀਜੀ ਸ਼ਿਫਟ ਦੇ ਵਿੱਚ ਬਾਰ-ਬਾਰ ਉਹੀ ਪੁੱਛ ਰਹੇ ਨੇ, ਠੀਕ ਹੈ। ਤਾਂ ਕਰਕੇ ਮੈਂ ਇਹ ਵੀਡੀਓ ਲੈ ਕੇ ਆਇਆ। ਤੇ ਤੁਸੀਂ ਕਲਾਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨਾ, ਸ਼ੇਅਰ ਕਰਨਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਓ, ਠੀਕ ਹੈ। ਤਾਂ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। Thank you.